ਹੁਣ ਤੁਸੀਂ ਜਗ ਬਾਣੀ ਨਾਲ ਜੁੜੇ ਹੋਏ ਹੋ ਤੇ ਮੈਂ ਪਹਿਲੀ ਵਾਰ Air Hostess ਬਣਨ ਦਾ ਸੁਪਨਾ ਜਗ ਬਾਣੀ ਦੇ ਅਖ਼ਬਾਰ ਤੋਂ ਲਿਆ ਸੀਗਾ, ਕਿਉਂਕਿ ਜਗ ਬਾਣੀ ਦੇ ਅਖ਼ਬਾਰ ਤੇ ਨਾ ਇੱਕ ਕਾਰਨਰ ਤੇ ਐਡਵਰਟਾਈਜ਼ਮੈਂਟ ਆਉਂਦੀ ਹੁੰਦੀ ਸੀ ਉਦੋਂ।
ਅਰੇ ਵਾਹ! <chuckles> ਠੀਕ ਹੈ।
ਤਾਂ ਉਹਦੇ ਤੇ ਨਾ ਇੱਕ Air Hostess ਦੀ ਫੋਟੋ ਲੱਗੀ ਹੋਈ ਸੀਗੀ, ਪ੍ਰੋਪਰ ਡਰੈਸ ਅਪ ਹੋਈ ਵੀ ਸੀਗੀ ਤੇ ਨਾਲ ਜਹਾਜ਼ ਦੀ ਫੋਟੋ ਲੱਗੀ ਹੋਈ ਸੀ ਤੇ ਉਹਦੇ ਉੱਤੇ ਲਿਖਿਆ ਹੋਇਆ ਸੀਗਾ "I believe I can fly."
ਹਾਂ। ਵਾਹ!
And ਉਹ ਮੇਰੇ ਦਿਮਾਗ 'ਚ ਵੜ ਗਈ। ਮੇਰੇ ਚਾਚੇ ਦੇ ਘਰੇ ਨਿਊਜ਼ਪੇਪਰ ਆਉਂਦਾ ਹੁੰਦਾ ਸੀ, ਸਾਡੇ ਘਰ ਨਿਊਜ਼ਪੇਪਰ ਵੀ ਨਹੀਂ ਆਉਂਦਾ ਸੀਗਾ, ਤੇ ਮੈਂ ਆਪਣੇ ਚਾਚੇ ਦੇ ਘਰੋਂ ਨਾ ਨਿਊਜ਼ਪੇਪਰ ਲਿਆ ਕੇ ਪੜ੍ਹਦੀ ਹੁੰਦੀ ਸੀਗੀ ਤੇ ਉਹ ਚੀਜ਼ ਮੇਰੇ ਦਿਮਾਗ 'ਚ ਵੜ ਗਈ।
ਹਾਂ। ਠੀਕ ਹੈ।
ਮੈਂ ਕਿਹਾ ਮੈਂ Air Hostess ਬਣਨਾ ਗਾ।
ਹੂੰ।
ਮੈਂ ਆਪਣੇ ਮੰਮੀ ਪਾਪਾ ਨੂੰ ਮਿੰਨਤਾਂ ਕੱਢਣ ਲੱਗ ਗਈ, ਮੈਂ ਕਿਹਾ ਬਸ ਮੈਨੂੰ Air Hostess ਬਣਾ ਦਿਓ, ਮੇਰੀ ਬਸ ਇੱਕ ਸਾਲ ਦੀ ਫੀਸ ਪੇ ਕਰ ਦਿਓ, ਉਸ ਤੋਂ ਬਾਅਦ ਸਾਰੀ ਉਮਰ ਤੁਹਾਡੇ ਤੋਂ ਕੁਝ ਨਹੀਂ ਮੰਗਦੀ।
ਅੱਛਾ, ਫੇਰ?
ਫਿਰ ਦੇਖੋ, ਜਿੱਦਾਂ ਤੁਹਾਨੂੰ ਪਤਾ ਕਿਸਾਨਾਂ ਲਈ 2.5 ਕਿੱਲੇ ਕੋਈ ਵੱਡੀ ਜ਼ਮੀਨ ਨਹੀਂ ਹੁੰਦੀ, ਹੈ ਨਾ, ਸਰਵਾਈਵਲ ਮਸਾਂ ਹੁੰਦਾ।
ਹੂੰ, ਹੂੰ।
ਤੇ ਮੇਰੇ ਫਾਦਰ ਸਾਹਿਬ ਕੋਲੇ ਇੰਨੇ ਪੈਸੇ ਜੁੜੇ ਹੋਏ ਨਹੀਂ ਸੀਗੇ, ਕਿਉਂਕਿ ਲੱਖ ਰੁਪਈਆ ਉਸ ਟਾਈਮ ਲੱਖ ਰੁਪਈਆ ਵੀ ਬਹੁਤ ਹੁੰਦਾ ਸੀਗਾ 10 15 ਸਾਲ ਪਹਿਲੇ, ਤਾਂ ਲੱਖ ਰੁਪਈਆ ਫੀਸ ਸੀਗੀ ਸਾਲ ਦੀ।
ਬਿਲਕੁਲ ਸਹੀ ਗੱਲ ਹੈ। ਹੂੰ।
ਤੇ ਮੇਰੇ ਫਾਦਰ ਸਾਹਿਬ ਕਹਿੰਦੇ ਕਿ ਹਜੇ ਆਪਣੇ ਕੋਲੇ ਲੱਖ ਰੁਪਈਆ ਹੈ ਨਹੀਂਗਾ, ਤੇ ਇੱਕ ਸਾਲ ਵੇਟ ਕਰ ਲੈ, ਇੱਕ ਸਾਲ ਬਾਅਦ ਮੈਂ ਜੋੜ ਜੋੜ ਕੇ ਕੁਛ ਨਾ ਕੁਛ ਜੁਗਾੜ ਕਰਕੇ ਮੈਂ ਤੇਰੀ ਐਡਮਿਸ਼ਨ ਕਰਵਾ ਦੂੰਗਾ।
ਹੂੰ।
ਫਿਰ ਮੈਂ ਚੁੱਪਚਾਪ ਘਰੇ ਬਹਿ ਕੇ ਕੁਛ ਨਹੀਂ ਕੀਤਾ, ਉਹ ਚਾਦਰਾਂ ਕੱਢਦੀ ਹੁੰਦੀ ਸੀ, ਪੂਰਾ ਇੱਕ ਸਾਲ ਆਪਦਾ ਦਾਜ ਬਣਾਇਆ ਮੈਂ।
ਅੱਛਾ।
ਫਿਰ ਇੱਕ ਸਾਲ ਬਾਅਦ ਮੇਰੇ ਫਾਦਰ ਸਾਹਿਬ ਨੇ ਮੇਰੀ ਕੁਛ ਨਾ ਕੁਛ ਕਰਵਾ ਕੇ, ਹੈ ਨਾ, ਐਡਮਿਸ਼ਨ ਕਰਵਾਤੀ।
ਹਾਂ।
ਹੁਣ ਮੈਨੂੰ ਨਹੀਂ ਪਤਾ ਕਿ ਮੇਰੇ ਪਾਪਾ ਨੇ ਕਿੱਥੋਂ ਪੈਸੇ ਅਰੇਂਜ ਕੀਤੇ, ਕੀ ਕੁਛ ਕੀਤਾ, ਮੈਨੂੰ ਨਹੀਂ ਪਤਾ, ਹੈ ਨਾ।